ਤੇ ਸਿਰਫ ਇਹ ਨੌ ਸੌ ਨੜਿਨਵੇਂ ਰੁਪਏ ਦਾ ਆਪਣੇ ਕੋਲੇ ਰੇਟ ਆ ਬਈ। ਤੇ ਜੇ ਰੇਟ ਦੀ ਵੀ ਫੁੱਲ ਜ਼ਿੰਮੇਵਾਰੀ ਹੈ, ਇਹਦੀ ਫੋਟੋ ਖਿੱਚ ਕੇ ਲੈ ਜੇ ਜਾਂ ਬੰਦਾ ਹੱਥ ਲਾ ਕੇ ਲੈ ਜੇ, ਐ ਸੇਮ ਬਰਾਬਰ ਜਾ ਕੇ ਫੀਲ ਕਰ ਲਵੇ ਬਾਜ਼ਾਰ 'ਚ। ਆਹ ਹੁੱਡੀ ਹੈਗੀ, ਮੁੰਡੇ ਪਾਉਂਦੇ ਆ ਹੁਣ ਬਹੁਤ ਘੈਂਟ ਘੈਂਟ। ਆਹ ਲਓ, ਸੀਰੀਜ਼ ਤਿਆਰ ਕੀਤੀ ਆਪਾਂ ਇਹਦੇ 'ਚ ਪੱਫ ਪ੍ਰਿੰਟ ਦੇ ਵਿੱਚ ਆ, ਪੱਫ ਪ੍ਰਿੰਟ ਹੈ, ਠੀਕ ਹੈ ਜੀ। ਬੁਰ ਦੀ ਫੁੱਲ ਗਾਰੰਟੀ ਆ ਬਾਈ, ਸਾਰੇ ਸਾਲ ਦੇ ਵਿੱਚ ਬੁਰ ਜਦੋਂ ਵੀ ਆ ਗਿਆ ਬਦਲ ਕੇ ਪੀਸ ਨਵਾਂ ਲੈ ਜਾਓ, ਬੁਰ ਨਹੀਂ ਆਊਗਾ ਕਦੇ ਵੀ।
ਠੀਕ ਗੱਲ ਜੀ, ਮੈਂ ਤੁਹਾਡਾ ਆਪਣਾ ਰਣਜੀਤ ਚੌਹਾਨ ਤੇ ਅੱਜ ਆਪਾਂ ਪਹੁੰਚੇ ਹਾਂ ਰਾਮਪੁਰੇ। ਰਾਮਪੁਰੇ ਬਾਈ ਦੀ ਦੁਕਾਨ ਆ ਟਰੈਂਡੀ ਆਊਟਲੈਟ ਦੇ ਵਿੱਚ, ਬਹੁਤ ਮਸ਼ਹੂਰ ਆ ਬਾਈ, ਤੁਸੀਂ ਵੀਡੀਓ ਵੇਖਦੇ ਰਹਿੰਦੇ ਹੋ। ਤੇ ਅੱਜ ਉਸੇ ਦੁਕਾਨ ਦੇ ਆਪਾਂ ਤੁਹਾਨੂੰ ਲੈ ਕੇ ਆਏ ਹਾਂ, ਦੇਖਦੇ ਹਾਂ ਬਾਈ ਕੋਲੇ ਕਿਸ ਤਰ੍ਹਾਂ ਦਾ ਜਿਹੜਾ ਸਰਦੀਆਂ ਦਾ ਮਾਲ ਆਇਆ ਹੋਇਆ, ਸਾਰੀ ਤੁਹਾਡੇ ਨਾਲ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ। ਤੇ ਬਹੁਤ ਬਹੁਤ ਧੰਨਵਾਦ ਬਾਈ ਦਾ ਜਿਹੜਾ ਆਪਣੀ ਦੁਕਾਨ ਦੇ ਉੱਤੇ ਪਹੁੰਚੇ। ਤੇ ਐਂ ਰੱਖਣਾ ਕੋਈ ਗੱਲ ਨਹੀਂ। ਆਪਾਂ ਬਾਈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ, ਆ ਲਓ ਜੀ, ਨੇੜੇ ਲਿਆ ਕੇ ਦਿਖਾ ਦੇ ਭਰਾ। ਗਰਮ ਲੋਅਰ ਹੈਗੇ ਆਪਣੇ ਕੋਲੇ, ਸ਼ਾਂਤੀ ਹੋ ਜਾਂਦੀ ਜਦੋਂ ਬੋਲਦੇ ਆਪਾਂ। ਨੇੜੇ ਜਾ ਕੇ ਦਿਖਾਇਓ, ਆ ਜਾਓ। ਤੇ ਆਹ ਦੇਖੋ ਜੀ, ਇਹਦੇ ਅੰਦਰ ਗਰਮ ਆ, ਹਜ਼ਾਰ ਦੇ ਤਿੰਨ ਨੇ। ਨਾ ਇਹ ਤੇ ਬੁਰ ਵਗੈਰਾ ਆਵੇ, ਕੁਝ ਨਹੀਂ ਹੁੰਦਾ ਇਹਨੂੰ, ਕੋਈ ਦਿੱਕਤ ਨਹੀਂ ਹੈਗੀ। ਕੱਪੜਾ ਬਹੁਤ ਸ਼ਾਨਦਾਰ ਆ, ਸਟੇਟ ਪੈਟਰਨ ਆ ਤੇ ਬੂਟ ਕੱਟ ਵੀ ਮਿਲ ਜੂ। ਮੇਨ ਗੱਲ ਇਹ ਹੈਗੀ ਜਿਹੜੇ ਸਟੇਟ ਪੈਟਰਨ ਆ ਬਾਈ, ਉਹ ਕੰਮ ਧੰਦੇ ਵਾਲੇ ਬੰਦੇ ਕਹਿੰਦੇ ਨੇ ਅਸੀਂ ਆਹ ਆਹ ਪਾਕਟ ਲੈਣੀ ਆ ਕਿ ਦੂਜੀ ਦੀ ਜਿੱਪ ਜੁੱਪ ਖਰਾਬ ਹੋ ਜਾਂਦੀ ਆ, ਕਿ ਇਹਦਾ ਕੀ ਰੀਜ਼ਨ ਆ ਕਿ ਇਹ ਚ ਮੋਬਾਈਲ ਮੂਲ ਨਹੀਂ ਡਿੱਗਦਾ।
ਹਾਂਜੀ। ਹੂੰ
ਇਹਨੂੰ ਅਸੀਂ ਜਮਾ ਪੈਂਟ ਸਟਾਈਲ ਹੀ ਬਣਾਇਆ ਹੈਗਾ।
ਹਾਂ, ਠੀਕ ਜੀ,
ਆਹ ਵੀ ਇਹਦੇ ਪਾਕਟ ਲਾਤੀ ਛੋਟੀ ਜੀ, ਠੀਕ ਹੈ ਜੀ।
ਠੀਕ ਹੈ ਜੀ।
ਪੂਰਾ ਗਰਮ ਆ, ਸਰਦੀ ਵਾਲਾ ਇਹ ਪੰਜ ਸੌ ਛੇ ਸੌ ਰੁਪਏ ਦਾ ਆਮ ਵਿਕ ਰਿਹਾ ਹੈਗਾ, ਪੰਜ ਸੌ ਦਾ ਤਾਂ ਆਮ ਹੀ ਵਿਕਦਾ, ਪਰ ਆਪਣੇ ਕੋਲੇ ਹਜ਼ਾਰ ਦੇ ਤਿੰਨ ਨੇ ਬਾਈ, ਪੰਜ ਤੋਂ ਛੇ ਰੰਗ ਨੇ ਇਹਦੇ ਵਿੱਚ, ਜਿੱਪ ਵਾਲਾ ਵੀ ਮਿਲ ਜੂ, ਡੀ ਪਾਕਟ ਵੀ ਮਿਲ ਜੂ। ਆਹ ਲਓ ਚੈੱਕ ਕਰੋ, ਆਪਣੇ ਕੋਲੇ ਹਜ਼ਾਰ ਦੇ ਤਿੰਨ ਆ। ਤੇ ਜੇ ਸਾਢੇ ਤਿੰਨ ਸੌ ਬਈ, ਸਾਢੇ ਤਿੰਨ ਸੌ ਸਿੰਗਲ ਆਏ ਆ, ਹੁਣ ਸਾਰੇ ਬੰਦੇ ਹਜ਼ਾਰ ਦੇ ਤਿੰਨ ਵੀ ਨਹੀਂ ਲੈ ਸਕਦੇ, ਕੰਮ ਧੰਦੇ ਵਾਲੇ ਬੰਦੇ ਨੂੰ ਲੋੜ ਹੈਗੀ ਕਿ ਇੱਕ ਦੋ ਲੈਣੇ ਆ, ਸਾਢੇ ਤਿੰਨ ਸੌ ਰੁਪਏ ਦਾ, ਠੀਕ ਹੈ ਜੀ ਰੇਟ।
ਤੇ ਜੇ ਵੀ ਸਿੰਗਲ ਲੈਣਾ ਹੋਵੇ ਫਿਰ? ਸਾਢੇ ਤਿੰਨ ਸੌ। ਹਾਂ,
ਆਪਾਂ ਬਾਰਗੇਨਿੰਗ ਨਹੀਂ ਕਰਦੇ, ਆਪਾਂ ਉਹ ਤੋਂ ਬਾਅਦ ਹੋਰ ਆਈਟਮ ਦਿਖਾ ਦਿੰਦੇ ਆ।
ਠੀਕ।
ਵਿਆਹ ਸ਼ਾਦੀ ਦਾ ਪ੍ਰੋਗਰਾਮ ਚੱਲੀ ਜਾਂਦਾ ਹੁਣ, ਤੇ ਉਹਦੇ ਵਾਸਤੇ ਫਾਰਮਲ ਪੈਂਟ ਚਾਹੀਦੀ ਹੁੰਦੀ ਆ ਨਾ।
ਹਾਂਜੀ ਬਾਈ,
ਤੇ ਆਪਣੇ ਕੋਲੇ ਫਾਰਮਲ ਪੈਂਟ ਬਹੁਤ ਟੌਪ ਦੀ ਆ ਬਈ, ਆਪਣੀ ਆਪ ਦੀ ਤਿਆਰ ਆ। ਨੇੜੇ ਲਿਆ ਕੇ ਦਿਖਾਓ ਭਰਾ ਮੇਰਿਆ, ਮਾਰਕਾ ਆਪਣਾ ਆਪਦਾ ਗਾ, ਚੈੱਕ ਕਰ ਲਓ, ਕੋਈ ਕਾਪੀ ਨਹੀਂ ਕੁਛ ਨਹੀਂ, ਆਪਣਾ ਆਪ ਦਾ ਗਾ, ਠੀਕ ਹੈ ਜੀ, ਆਪਦਾ ਲੋਗੋ।
ਆ ਜਾ ਬਾਈ, ਜ਼ੂਮ ਕਰੀ ਮਾੜੀ ਜੀ।
ਇਹਦੇ 'ਚ ਤੁਹਾਨੂੰ ਅੱਠ ਤੋਂ ਦਸ ਰੰਗ ਮਿਲ ਜਾਣਗੇ, ਬੂਟ ਕੱਟ ਵੀ ਮਿਲੂ, ਸਟ੍ਰੇਟ ਵੀ ਮਿਲੂ।
ਇਹਦਾ ਕੀ ਰੇਟ ਆ ਬਾਈ?
ਬੂਟ ਕੱਟ ਰੇਟ ਵੀ ਦੱਸਦਾ ਭਰਾ ਤੁਹਾਨੂੰ, ਬਹੁਤ ਜਾਇਜ਼ ਰੇਟ ਆ। ਜਿਹੜੀ ਬੂਟ ਕੱਟ ਆ ਉਹ ਅਠਾਈ ਤੋਂ ਲੈ ਕੇ ਛੱਤੀ ਤੱਕ ਆ, ਸਟ੍ਰੇਟ ਆ ਜਿਹੜੀ ਅਠਾਈ ਤੋਂ ਲੈ ਕੇ ਚਾਲੀ ਬਿਆਲੀ ਤੱਕ ਮਿਲੂ।
ਹੂੰ ਠੀਕ ਹੈ ਬਾਈ।
ਰੇਟ ਇੱਕੋ ਹੀ ਰਹੂ, ਹਜ਼ਾਰ ਦੀਆਂ ਤਿੰਨ ਨਾਲ ਹੋਈ। ਸਾਡੇ ਸਾਰੇ ਆਪਦੇ ਰੰਗ ਤੇ ਬਹੁਤ ਸੋਹਣੇ ਪੈਟਰਨ 'ਚ ਤਿਆਰ ਕੀਤੀ ਹੋਈ ਆ, ਲਾਈਕਰਾ ਕੱਪੜਾ ਹੋਊਗਾ। ਹਜ਼ਾਰ ਦੇ ਤਿੰਨ, ਸਾਢੇ ਤਿੰਨ ਸੌ ਦਾ ਇੱਕ ਆ। ਲਓ ਜੀ, ਰੰਗ ਤਾਂ ਜਿੰਨੇ ਤੁਸੀਂ ਕਹੋਗੇ ਉਨੇ ਦਿਖਾ ਦਿਆਂਗੇ, ਆਪਣੇ ਆਪ ਦੇ ਕੱਪੜੇ ਦੇ ਵਿੱਚ, ਆਪ ਦੇ ਮਾਰਕੇ ਦੇ ਵਿੱਚ, ਠੀਕ ਹੈ ਜੀ। ਰੰਗ ਆਪਣੇ ਕੋਲੇ ਬਹੁਤ ਆ, ਕਿੰਨੇ ਛੇ ਰੰਗ ਤਾਂ ਆ ਗਏ ਜੀ। ਆ ਲਓ ਜੀ, ਸੱਤਵਾਂ ਰੰਗ ਆ ਲਓ, ਇਹਦੇ ਤੋਂ ਇਹਦੇ ਤੋਂ ਡਿਫਰੈਂਟ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਦੋ ਤਿੰਨ ਰੰਗ ਹੋਰ ਆ ਗਏ ਜਿਹੜੇ ਕਿ ਹਜੇ ਮੌਕੇ ਤੇ ਹੋਣੀ ਹੁੰਦੇ। ਆ ਲਓ ਜੀ, ਬਲੂ ਨਹੀਂ ਹੈਗਾ ਸੀਗਾ, ਬਲੂ ਵੀ ਆ ਗਿਆ ਸੀਗਾ। ਤੇ ਰੰਗ ਬਹੁਤ ਪਏ ਆ ਬਈ ਇਹਦੇ ਚ, ਬਾਕੀ ਅੱਠ ਤੋਂ ਨੌ ਰੰਗ ਹਰ ਵਕਤ ਤਿਆਰ ਹੁੰਦੇ ਆ ਜੀ। ਇੱਕ ਆਹ ਰੰਗ ਹੈਗਾ, ਠੀਕ ਹੈ ਜੀ। ਆ ਲਓ, ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ ਤਾਂ ਕਰਕੇ। ਆ ਲਓ ਜੀ, ਅੱਠ ਤੋਂ ਨੌ ਰੰਗ ਆਪਣੇ ਆਪ ਦੀ ਤਿਆਰ ਆ, ਸਾਢੇ ਤਿੰਨ ਸੌ ਦੀ ਇੱਕ ਆ। ਕੋਈ ਬਈ ਇਹ ਨਹੀਂ ਕਿ ਕੋਈ ਸਾਈਜ਼ ਤੁਸੀਂ ਚਾਲੀ ਪਾ ਲਿਆ ਤਾਂ ਮੈਂ ਕਹੂੰ ਪੰਜ ਸੌ ਦੀ, ਇਸ ਤਰ੍ਹਾਂ ਨਹੀਂ ਹੈਗਾ। ਅਠਾਈ ਅਠਾਈ ਲੱਖ ਤੋਂ ਲੈ ਕੇ ਬਿਆਲੀ ਲੱਖ ਤੱਕ ਇੱਕੋ ਹੀ ਰੇਟ ਆ, ਸਾਢੇ ਤਿੰਨ ਸੌ, ਹਜ਼ਾਰ ਦੀਆਂ ਤਿੰਨ, ਠੀਕ ਹੈ ਜੀ।
ਠੀਕ ਹੈ ਬਾਈ ਜੀ,
ਫਾਰਮਲ ਪੈਂਟ, ਲਾਈਕਰਾ ਕੱਪੜਾ ਹੋਊਗਾ, ਸਟ੍ਰੇਟ ਵੀ ਮਿਲੂ, ਬੂਟ ਕੱਟ ਵੀ ਮਿਲੂ, ਬੂਟ ਕੱਟ ਛੱਤੀ ਤੱਕ ਮਿਲੂਗੀ, ਠੀਕ ਹੈ ਜੀ।
ਠੀਕ ਹੈ।
ਸਾਫ ਸੁਥਰੀ ਦੀ ਗੱਲ ਕਰਦੇ ਹੁੰਦੇ ਆਪਾਂ, ਬਾਰਗੇਨਿੰਗ ਕਰਦੇ ਨਹੀਂ, ਘੱਟ ਵੱਧ ਆਪਾਂ ਕਰਦੇ ਨਹੀਂ। ਉਸ ਤੋਂ ਬਾਅਦ ਬਈ ਸਰਦੀ ਦੀ ਆਈਟਮ ਹੁਣ ਚੱਲੀ ਜਾਂਦੀ ਆ, ਹੁੱਡੀਆਂ ਵਗੈਰਾ। ਦੇਖੋ ਆਈਟਮਾਂ ਤੁਹਾਨੂੰ ਦਿਖਾਉਣਾ, ਤੇ ਰੇਟ ਜਮਾ ਜਾਇਜ਼ ਰਹਿਣਗੇ, ਬੁਰ ਦੀ ਫੁੱਲ ਗਾਰੰਟੀ ਰਹੂਗੀ। ਆਹ ਲਓ ਜੀ, ਆਹ ਹੁੱਡੀ ਹੈਗੀ, ਮੁੰਡੇ ਪਾਉਂਦੇ ਆ ਹੁਣ ਬਹੁਤ ਘੈਂਟ ਘੈਂਟ। ਆਹ ਲਓ, ਸੀਰੀਜ਼ ਤਿਆਰ ਕੀਤੀ ਆਪਾਂ ਇਹਦੇ 'ਚ ਪੱਫ ਪ੍ਰਿੰਟ ਦੇ ਵਿੱਚ, ਆ ਪੱਫ ਪ੍ਰਿੰਟ ਹੈ, ਠੀਕ ਹੈ ਜੀ। ਬੁਰ ਦੀ ਫੁੱਲ ਗਾਰੰਟੀ ਹੈ ਬਾਈ, ਸਾਰੇ ਸਾਲ ਦੇ ਵਿੱਚ ਬੁਰ ਜਦੋਂ ਵੀ ਆ ਗਿਆ, ਬਦਲ ਕੇ ਪੀਸ ਨਵਾਂ ਲੈ ਜਾਓ, ਬੁਰ ਨਹੀਂ ਆਊਗਾ ਕਦੇ ਵੀ।
ਠੀਕ ਹੈ ਜੀ।
ਸੈਕੰਡ ਕਲਰ ਇਹ ਆ ਗਿਆ। ਹਲੋ ਜੀ, ਇਸ ਤਰ੍ਹਾਂ ਦੀਆਂ ਹੁੱਡੀਆਂ, ਰੇਟ ਰਹੂਗਾ ਸਿਰਫ ਛੇ ਸੌ ਨੜਿਨਵੇਂ ਰੁਪਏ। ਦੋ ਹਜ਼ਾਰ ਤੋਂ ਪਲੱਸ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਦੋ ਹਜ਼ਾਰ ਤੋਂ ਪਲੱਸ ਸ਼ਾਪਿੰਗ ਕਰਦਾ, ਉਹਨੂੰ ਗਿਫਟ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਪਰ ਰੇਟ ਨਹੀਂ ਘੱਟ ਵੱਧ ਕਰਦੇ, ਚਾਹੇ ਸ਼ਾਪਿੰਗ ਪੰਜ ਹਜ਼ਾਰ ਦੀ ਕੀਤੀ ਹੈ, ਚਾਹੇ ਦਸ ਹਜ਼ਾਰ ਦੀ ਕੀਤੀ ਹੈ, ਰੇਟ ਆਪਾਂ ਸਭ ਬਈ ਦਸ ਰੁਪਏ ਵੀ ਨਹੀਂ ਘਟਾਉਂਦੇ।
ਠੀਕ ਹੈ ਜੀ।
ਕਈ ਵੀਰ ਇਸ ਗੱਲ ਦਾ ਗੁੱਸਾ ਵੀ ਕਰਦੇ ਆ, ਪਰ ਜਿਨ੍ਹਾਂ ਨੂੰ ਪਤਾ ਹੈਗਾ ਇਹ ਗੱਲ ਦਾ, ਉਹ ਆਪਣੇ ਕੋਲ ਹੀ ਆਉਂਦੇ ਨੇ, ਕਿਉਂਕਿ ਫਿਕਸ ਰੇਟ ਤਾਂ ਥੋੜ੍ਹਾ ਸੌਖਾ ਰਹਿੰਦਾ ਹਨਾ। ਜਿੰਨਾ ਕਿ ਸਾਡਾ ਲਿਮਟਿਡ ਮਾਰਜਨ ਆ ਉਹੀ ਲਵਾਂਗੇ, ਵੱਧ ਨਹੀਂ ਮੰਗਦੇ।
ਹਾਂ, ਇਹ ਤਾਂ ਹੈ ਬਾਈ।
ਵੱਧ ਮੰਗਾਂਗੇ ਫੇਰ ਹੀ ਘਟਾਵਾਂਗੇ, ਤੁਹਾਡੇ ਚੋਂ ਹੀ ਘਟਾਵਾਂਗੇ, ਉਹ ਨਹੀਂ ਘਟਾਉਂਦੇ। ਆਹ ਚੈੱਕ ਕਰੋ ਬਈ, ਹਾਈ ਕੁਆਲਿਟੀ ਦੀ ਹੁੱਡੀ ਪੂਰੀ ਘੈਂਟ, ਸਾਰੇ ਇਸ ਤਰ੍ਹਾਂ ਦੇ ਲੋਗੋ, ਪੂਰੀ ਹੈਵੀ, ਠੀਕ ਹੈ ਜੀ।
ਲਓ ਬਾਈ, ਆਹ ਦੇਖੋ।
ਪੌਣੇ ਕਿਲੋ ਦਾ ਪੀਸ ਹੋਊਗਾ ਤੇ ਸਾਈਜ਼ ਮਿਲਣਗੇ M L X L double X L, size proper ਹੋਣਗੇ ਬਈ ਆਪਣੇ, ਠੀਕ ਹੈ ਜੀ। ਇਹ ਐਮ ਸਾਈਜ਼ ਆ, ਦੇਖੋ ਇਹ ਮੇਰੇ ਆ ਜਾਊਗਾ, ਇਹ ਨਹੀਂ ਹੈਗਾ ਕਿ ਜਵਾਕਾਂ ਵਾਲਾ ਸਾਈਜ਼, ਹੋਰ ਸਾਈਜ਼ ਹੋਊਗਾ। ਐਮ ਪੂਰੇ ਘੈਂਟ ਸਾਈਜ਼ ਹੋਣਗੇ, ਡਬਲ ਐਕਸਲ ਤੱਕ ਸਾਈਜ਼ ਹੋਣਗੇ, ਠੀਕ ਹੈ।
ਠੀਕ। ਰੇਟ ਕੀ ਸੀ ਬਾਈ ਇਹਦਾ?
ਰੇਟ ਉਹੀ ਛੇ ਸੌ ਨੜਿਨਵੇਂ ਰੁਪਏ, ਬੁਰ ਦੀ ਫੁੱਲ ਗਾਰੰਟੀ।
ਠੀਕ ਹੈ ਜੀ।
ਐਸੇ ਤਰ੍ਹਾਂ ਬਈ ਆਪਣੇ ਕੋਲੇ ਲੋਅਰਾਂ ਵਗੈਰਾ ਆਪਣੇ ਕੋਲੇ ਪੂਰੀਆਂ ਤਿਆਰ ਕੀਤੀਆਂ ਹੋਈਆਂ ਇੰਪੋਰਟਡ ਕੱਪੜੇ ਦੇ ਵਿੱਚ, ਠੀਕ ਹੈ ਜੀ। ਪੂਰਾ ਸ਼ਾਨਦਾਰ ਕੱਪੜਾ ਹੁੰਦਾਗਾ। ਆਹ ਲਓ ਚੈੱਕ ਕਰੋ, ਜਿਹੜੇ ਬੰਦੇ ਨੇ ਇੱਕ ਵਾਰੀ ਪਾ ਲਿਆ ਲਾਹੁਣ ਨੂੰ ਜੀ ਨਹੀਂ ਕਰਦਾ ਮੁੜ ਕੇ। ਆਹ ਚੈੱਕ ਕਰੋ ਕੱਪੜਾ, ਇੰਪੋਰਟਡ ਕੱਪੜਾ ਗਾ ਜੀ। ਇਹ ਵੀ ਐਵੇਂ ਜਿਵੇਂ ਛੇ ਸੌ ਨੜਿਨਵੇਂ ਰੁਪਏ। ਇਹ ਜੇ ਬੂਟ ਕੱਟ ਲੈ ਲਿਓ, ਸ਼ੇਡ ਲੈ ਲਿਓ, ਜਿਹੜੀ ਮਰਜ਼ੀ ਲੈ ਲਿਓ, ਛੇ ਸੌ ਨੜਿਨਵੇਂ ਰੁਪਏ, ਬੁਰ ਦੀ ਫੁੱਲ ਗਾਰੰਟੀ। ਜਿਵੇਂ ਹੁਣ ਆਹ ਫੰਕੀ ਆਈਟਮਾਂ ਚੱਲਦੀਆਂ, ਇਹ ਵੀ ਇਸ ਰੇਟ ਦੇ ਵਿੱਚ ਹੀ ਹੈ ਜੀ, ਕੋਈ ਹਜ਼ਾਰ ਨਹੀਂ, ਕੋਈ ਬਾਰਾਂ ਸੌ ਨਹੀਂ।
ਆਹ ਚੀਜ਼ ਤਾਂ ਪੂਰੀ ਟ੍ਰੈਂਡਿੰਗ 'ਚ ਹੈ ਨਾ ਬਾਈ, ਹੈ ਨਾ?
ਹਾਂਜੀ, ਇਹ ਟ੍ਰੈਂਡਿੰਗ ਦੇ ਵਿੱਚ ਇਹ ਵੀ ਛੇ ਸੌ ਨੜਿਨਵੇਂ ਰੁਪਏ ਹੈ ਜੀ।
ਠੀਕ ਹੈ।
ਇਹਦੀ ਬੁਰ ਦੀ ਫੁੱਲ ਗਾਰੰਟੀ ਹੈ ਜੀ। ਸਾਰੇ ਸਿਆਲ ਦੇ ਵਿੱਚ ਜਦੋਂ ਵੀ ਬੁਰ ਆ ਜੇ, ਪੀਸ ਬਦਲ ਕੇ ਸਾਡੇ ਤੋਂ ਨਵਾਂ ਲੈ ਜਾਓ।
ਠੀਕ ਹੈ ਜੀ।
ਗਾਰੰਟੀ ਤਾਂ ਦਿੰਦੇ, ਗਾਰੰਟੀ ਉਹ ਚੀਜ਼ ਦੀ ਦਿੰਦੇ ਜਿਹੜੀ ਚੰਗੀ ਆ, ਹਨਾ।
ਹਾਂਜੀ।
ਰੌਲਾ ਆਪਾਂ ਪਾਉਣ ਵਾਲੇ ਬੰਦੇ ਹੈ ਨਹੀਂ ਗੇ, ਗਾਰੰਟੀ ਤਾਂ ਦਿੰਦੇ ਚੰਗੀ ਚੀਜ਼ ਹੈਗੀ, ਠੀਕ ਹੈ ਜੀ। ਉਸ ਤੋਂ ਬਾਅਦ ਆਈਟਮਾਂ ਹੋਰ ਬਹੁਤ ਲੱਗੀਆਂ ਪਈਆਂ ਬਈ, ਆਪਣੇ ਕੋਲ ਨਾ ਡਿਸਪਲੇ ਲੱਗੀ ਰਹਿੰਦੀ ਆ, ਤੁਹਾਨੂੰ ਆਪਣੇ ਨਾਲ ਬਾਹਲਾ ਉਹ ਕਰਨ ਦੀ ਲੋੜ ਨਹੀਂ, ਨਾ ਹੀ ਸਾਡੇ ਕੋਲੇ ਆ ਕੇ ਤੁਹਾਨੂੰ ਨਾ ਪਸੰਦ ਆਈ ਇੱਥੇ ਟੰਗ ਜਾਓ ਤੇ ਆਪਦਾ ਵਗ ਜਾਓ।
ਠੀਕ ਹੈ ਬਾਈ।
ਸਾਡੇ ਕਈ ਵਾਰੀ ਕੀ ਹੁੰਦਾ, ਦੁਕਾਨ ਤੇ ਆਪਾਂ ਜਾਂਦੇ ਹਾਂ, ਕਢਾ ਲਈਆਂ ਚੀਜ਼ਾਂ, ਬਾਅਦ ਚੋਂ ਕੀ ਹੁੰਦਾ ਵੀ ਵੀ ਮੈਨੂੰ ਤਾਂ ਸੈੱਟ ਨਹੀਂ ਲੱਗਿਆ ਨਾ, ਮੁੜਨਾ ਥੋੜ੍ਹਾ ਔਖਾ ਹੋ ਜਾਂਦਾ।
ਠੀਕ ਹੈ। ਹੂੰ।
ਸਾਡੇ ਕੋਲ ਡਿਸਪਲੇ ਲੱਗੀ ਹੋਈ ਹੈ, ਐਮ ਸਾਈਜ਼ ਦੀ ਡਿਸਪਲੇ ਲੱਗੀ ਪਈ ਹੈ, ਤੁਹਾਨੂੰ ਪਸੰਦ ਆਉਂਦਾ ਲੈ ਜਾਓ, ਨਹੀਂ ਭਾਈ ਕੁਛ ਹੋਰ ਦੇਖ ਲਓ ਨਾ। ਫਿਰ ਉਹ ਤੋਂ ਬਾਅਦ ਐਲ ਦੀ, ਫਿਰ ਐਕਸਲ ਦੀ, ਫਿਰ ਡਬਲ ਐਕਸਲ ਦੀ।
ਠੀਕ ਹੈ।
ਇਸੇ ਤਰ੍ਹਾਂ ਜਿਵੇਂ ਲੋਅਰ ਦਿਖਾਇਆ ਤੁਹਾਨੂੰ, ਹੁੱਡੀ ਦਿਖਾਈ ਆ, ਸਵੈਟ, ਗੋਲ ਗਲਾ, ਸ਼ਰਟਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ। ਤੇ ਐਟਮਾਂ ਪਾਈਆਂ ਹੋਈਆਂ ਛੇ ਸੌ ਨੜਿਨਵੇਂ ਰੁਪਏ, ਬੁਰ ਦੀ ਫੁੱਲ ਗਾਰੰਟੀ ਹੈ ਜੀ, ਠੀਕ ਹੈ ਜੀ। ਇਹਦੇ 'ਚ ਜੇ ਗੋਲ ਗਲਾ ਲੈ ਲਓਗੇ ਪੰਜ ਸੌ ਨੜਿਨਵੇਂ ਰੁਪਏ, ਪੂਰੇ ਹੈਵੀ ਆ ਪੀਸ ਚੱਕ ਕੇ ਦੇਖੋ ਜੀ, ਇੰਨਾ ਹੈਵੀ ਆ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਰੁਪਏ ਦੀਆਂ ਆਈਟਮਾਂ ਨੇ, ਸਿਰਫ ਪੰਜ ਸੌ ਨੜਿਨਵੇਂ ਰੁਪਏ ਦੀ ਗੋਲ ਗਲਾ, ਕਾਲਰ ਹੁੱਡੀ ਤੇ ਲੋਅਰ ਛੇ ਸੌ ਨੜਿਨਵੇਂ। ਸਾਫ਼ ਸੁਥਰੀ ਗੱਲ ਆ ਬਈ, ਜਿਹੜੀ ਵੀਡੀਓ 'ਚ ਕਹਾਂਗੇ ਉਹੀ ਕਰਾਂਗੇ।
ਆ ਦੇਖੋ ਮਾੜਾ ਕਰਿਓ
ਚੱਲੀ ਜਾਂਦਾ ਕੋਈ।
ਤੇ ਲਓ ਜੀ, ਇਹ ਗੋਲ ਗਲਾ ਮਿਲੂ ਪੰਜ ਸੌ ਨੜਿਨਵੇਂ। ਹੈਵੀ ਦੇਖ ਲਓ ਬਈ ਕਿੰਨੀ ਆ, ਨੇੜੇ ਲੈ ਕੇ ਦਿਖਾ ਦਿਓ ਇੱਕ ਵਾਰੀ।
ਠੀਕ ਹੈ।
ਆਹ ਦੇਖੋ ਜੀ, ਅੰਦਰੋਂ ਅੰਦਰੋਂ ਪੂਰੀ ਫਲੀਜ। ਤੇ ਬਾਈ ਜਿੰਨੀ ਵੀ ਆਈਟਮ ਆਪਾਂ ਦੁਕਾਨ ਦੇ ਵਿੱਚ ਰੱਖੀ ਹੋਈ ਆ, ਸਾਰੀ ਦੀ ਬੁਰ ਦੀ ਗਾਰੰਟੀ ਆ।
ਪੂਰੀ ਗਰਮ ਆ ਬਾਈ।
ਸਸਤਾ ਸਮਾਨ ਹਰੇਕ ਬੰਦਾ ਚਲੋ ਇਹ ਵੀ ਨਹੀਂ ਪਾਉਂਦਾ ਹੁੰਦਾ, ਸਸਤਾ ਪਾਉਂਦਾ, ਪਰ ਆਪਾਂ ਰੱਖਿਆ ਨਹੀਂ। ਪਿਛਲੇ ਸਾਲ ਆਪਾਂ ਵੇਚਿਆ ਸੀ, ਪਰ ਐਤਕੀ ਵੇਚੇ ਨਹੀਂ ਬਈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਹੋਰ ਆਈਟਮਾਂ ਦਿਖਾਉਣਗੇ ਇਹ।
ਆ ਜਾ ਬਾਈ, ਕਿਰਾਂ ਲੰਘਿਆ ਗਾਹਾਂ।
ਹਾਂ, ਫਟਾਫਟ ਆ ਜਾਓ, ਟਰੈਕ ਸੂਟ ਦਿਖਾ ਦੂੰਗਾ। ਉਸੇ ਦੇ ਵਿੱਚ ਜਿਵੇਂ ਤੁਸੀਂ ਤੁਹਾਨੂੰ ਮੈਂ ਦਿਖਾਇਆ ਹੈਗਾ ਕਿ ਹੁੱਡੀ ਦਿਖਾਈ ਸੀਗੀ, ਹੁੱਡੀ ਵਾਲਾ ਟਰੈਕ ਸੂਟ। ਤੇ ਉਸ ਤੋਂ ਵੱਡੀ ਗੱਲ ਇਹ ਆਹ ਲਓ, ਚੈੱਕ ਕਰੋ ਆਪਣੇ ਆਪ ਦੇ ਟਰੈਕ ਸੂਟ। ਕਈ ਵੀਰ ਕਹਿੰਦੇ ਆ ਲੁਧਿਆਣੇ ਤੋਂ ਚੱਕ ਕੇ ਵੇਚਦੇ ਆ, ਚੱਕ ਕੇ ਵੇਚਣ ਵਾਲਾ ਵੀ ਮਾੜਾ ਨਹੀਂ ਹੁੰਦਾ, ਚੰਗਾ ਕੱਪੜਾ ਹੋਣਾ ਚਾਹੀਦਾ, ਜਿੱਥੋਂ ਮਰਜ਼ੀ ਚੱਕ ਕੇ ਵੇਚਦੇ ਆ, ਪਰ ਸਾਡਾ ਲੋਗੋ ਚੈੱਕ ਕਰ ਲਓ।
ਇਹ ਲੋਗੋ ਆਪਣਾ ਜੀ।
ਹਾਂ, ਇਹ ਲੋਗੋ ਐ ਨਹੀਂ ਹੈਗਾ ਕਿ ਬਈ ਊਈਂ ਸਟਿੱਕਰ ਚੇਪਤਾ, ਕਢਾਈ ਹੋਈ ਹੋਈ ਆ ਨਾ, ਤੇ ਇਹ ਪੰਜ ਚਾਰ ਸੌ ਪੀਸਾਂ ਤੋਂ ਘੱਟ ਕਢਾਈ ਹੁੰਦੀ ਨਹੀਂ।
ਕਢਾਈ ਹੋਈ ਵੀ ਹੈ।
ਆਹ ਚੈੱਕ ਕਰ ਲਓ, ਸਾਡਾ ਸਾਰਾ ਆਪਦਾ ਸਟਾਕ ਰੈਡੀ ਕਰਿਆ ਹੋਇਆ ਹੈਗਾ। ਇਹਦੇ 'ਚ ਤੁਹਾਨੂੰ ਹੁੱਡੀ ਵਾਲਾ ਵੀ ਮਿਲੂਗਾ, ਬਿਨਾਂ ਹੁੱਡੀ ਤੋਂ ਵੀ ਮਿਲੂਗਾ।
ਇਹਦਾ ਕੀ ਰੇਟ ਆ ਬਾਈ?
ਜਿਹੜੀ ਆਪਣੀ ਆਈਟਮ ਆ ਬਈ, ਇਹ ਡੇਢ ਕਿਲੋ ਦਾ ਵਜਨ ਆ। ਇਹ 'ਚ ਨਾ ਰੌਲਾ ਬਹੁਤ ਚੀਜ਼ਾਂ ਦਾ ਪੈਂਦਾ। ਇਹਦਾ ਵਜਨ ਹੈਗਾ ਡੇਢ ਕਿਲੋ, ਬਾਈ ਕੇ ਕੇ ਦੀ ਜਿੱਪ ਲੱਗੀ ਹੋਊ ਟੋਟਲ, ਠੀਕ ਹੈ ਜੀ।
ਹਾਂਜੀ
ਫਰੰਟ ਤੇ ਵੀ ਬਾਈ ਕੇ ਕੇ ਦੀ ਜਿੱਪ ਦਾ ਰੌਲਾ ਗਾ। ਆਮ ਜਿੱਪਾਂ ਨਾਲੋਂ ਇਹ ਦੋ ਗੁਣਾ ਤਿੰਨ ਗੁਣਾ ਮਹਿੰਗੀ ਹੁੰਦੀ ਆ। ਇਹਦਾ ਬਾਰਾਂ ਸੌ ਰੁਪਏ ਰੇਟ ਆ ਬਾਈ, ਵਿੱਚ ਹੀ ਹੁੱਡੀ ਵਿੱਚ ਹੀ ਲੋਅਰ। ਜੇ ਅੱਡ ਅੱਡ ਲਓਗੇ ਤੁਸੀਂ, ਤੁਹਾਨੂੰ ਚੌਦਾਂ ਸੌ ਦਾ ਪੈਂਦਾ ਸੀ, ਪਰ ਆਪਣੇ ਕੋਲੇ ਇਹਦਾ ਵਜਨ ਕਾਫੀ ਹੁੰਦਾ, ਠੀਕ ਹੈ ਜੀ।
ਹਾਂਜੀ ਠੀਕ ਹੈ ਜੀ,
ਇੱਕ ਇਹਦੇ 'ਚ ਆਪਾਂ ਆਈਟਮ ਹਲਕੀ ਵੀ ਤਿਆਰ ਕਰਾਈ ਸੀ, ਪਰ ਉਹ ਹੁਣ ਆਪਾਂ ਵੇਚ ਨਹੀਂ ਰਹੇ। ਤੇ ਉਹਦੇ ਤੁਹਾਨੂੰ ਆਹ ਦੇਖਣ 'ਚ ਗੱਲਬਾਤ ਸੇਮ ਲੱਗੂ, ਕੱਪੜਾ ਸੇਮ ਲੱਗੂ। ਆਮ ਤੁਹਾਨੂੰ ਗੁੰਮਰਾਹ ਕਰਨਾ ਜਾਂ ਘੱਟ ਕਰਨਾ, ਮੰਨ ਲਓ ਆਮ ਆਹ ਚੀਜ਼ਾਂ ਦੀ ਵੀਡੀਓ ਪਾਈ ਜਾਂਦੀ ਆ, ਠੀਕ ਹੈ ਜੀ। ਬੋਰ ਇਹ ਤੇ ਵੀ ਨਹੀਂ ਆਉਂਦਾ, ਬੋਰ ਇਹਦੀ ਵੀ ਗਾਰੰਟੀ ਆ ਫੁੱਲ। ਬੋਰ ਇਹ ਤੇ ਵੀ ਨਹੀਂ ਆਊ, ਇੱਕ ਹਜ਼ਾਰ ਰੁਪਏ ਦਾ ਸਿਰਫ।
ਠੀਕ ਹੈ ਜੀ। ਇਹਦਾ ਵਜਨ ਘੱਟ ਆ।
ਬਾਈ ਉਹੀ ਤਾਂ ਮਸਲਾ ਨਾ ਜੀ, ਵੀਡੀਓ ਚੱਲ ਜਾਂਦੀ ਹੈ ਕਹਾਣੀ ਕਿ ਵੀਡੀਓ 'ਚ ਕੀ ਹੁੰਦਾ ਗਾ।
ਹਾਂਜੀ,
ਹਰੇਕ ਬੰਦਾ ਹੁਣ ਇਹਦਾ ਖੜਮਾ ਕੱਪੜਾ ਦੇਖੋ, ਐ ਗੱਲਬਾਤ ਪਤਾ ਲੱਗਦੀ ਆ। ਪੰਜ ਤੋਂ ਛੇ ਰੰਗ ਇਹਦੇ 'ਚ ਮਿਲ ਜਾਣਗੇ, ਚਾਰ ਪੰਜ ਰੰਗ ਇਹਦੇ 'ਚ ਵੀ ਮਿਲ ਜਾਣਗੇ।
ਠੀਕ ਹੈ ਜੀ,
ਘੱਟ ਪੈਸੇ ਲਾਉਣੇ ਆ, ਹਜ਼ਾਰ ਰੁਪਏ 'ਚ ਵੀ ਬੁਰ ਦੀ ਗਰੰਟੀ ਆ, ਬਾਰਾਂ ਸੌ 'ਚ ਵੀ ਬੁਰ ਦੀ ਗਰੰਟੀ ਆ।
ਠੀਕ ਹੈ।
ਵੀਡੀਓ 'ਚ ਹੁਣ ਵਜਨ ਨਹੀਂ ਤੋਲਿਆ ਜਾਂਦਾ, ਠੀਕ ਹੈ ਜੀ। ਤੇ ਵੀਡੀਓ 'ਚ ਵਜਨ ਤੋਲਣਾ ਔਖਾ, ਤੁਹਾਨੂੰ ਮੈਂ ਸਿਰਫ ਦਿਖਾ ਸਕਦਾ, ਸਮਝਾ ਸਕਦਾ, ਠੀਕ ਹੈ ਜੀ। ਰੇਟ ਹਜ਼ਾਰ ਰੁਪਏ ਵਾਲੇ ਦੀ ਵੀ ਜ਼ਿੰਮੇਵਾਰੀ ਹੈ ਜੇ ਮਿਲ ਜੇ, ਤੇ ਬਾਰਾਂ ਸੌ ਵਾਲੇ ਦੀ ਤਾਂ ਫੁੱਲ ਹੀ ਜ਼ਿੰਮੇਵਾਰੀ ਆ ਬਾਈ। ਆਈਟਮ ਵੀ ਆਏ ਆ, ਹੈ ਗੱਲਬਾਤ।
ਰਾਹ ਦੀ ਆ ਬਾਈ।
ਹਾਂ, ਤੇ ਇਹ ਸਾਈਜ਼ ਵੀ ਬਈ ਛੋਟਾ ਹੋਊ ਇਹਦੇ ਮੁਕਾਬਲੇ।
ਠੀਕ ਹੈ।
ਹਾਂ, ਆਹ ਲਓ ਜੀ, ਚੈੱਕ ਕਰੋ। ਇਹਦੇ ਦੇਖੋ ਕਿੰਨਾ ਸੋਹਣਾ ਪੈਟਰਨ ਪਾ ਕੇ ਇਹਦੇ ਚੀਜ਼ ਤੇ ਮਿਹਨਤ ਹੁੰਦੀ ਆ। ਅੱਜ ਬਾਈ ਕੇ ਦੀ ਜਿੱਪ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਤੇ ਸਸਤੀ ਜਿੱਪ ਲੱਗੀ ਹੋਈ ਹੈ, ਇਹ ਤੇ ਆਮ ਹੀ ਜਿੱਪ ਊਈਂ ਬਸ ਕੁੰਡਾ ਪਾ ਕੇ ਕੰਪਨੀ ਨੇ ਦੇਦਾ, ਸਸਤੀ ਜਿੱਪ ਲੱਗੀ ਹੋਈ ਹੈ।
ਲਓ ਬਾਈ, ਵੀਡੀਓ 'ਚ ਨਾ ਆਪਾਂ ਨੂੰ ਦੇਖਣ ਨੂੰ ਇਹ ਚੀਜ਼ ਲੱਗਦੀ ਹੁੰਦੀ ਆ, ਪਰ ਚੀਜ਼ ਦਾ ਚੱਕ ਕੇ ਪਤਾ ਲੱਗਦਾ।
ਵੇਚਣਾ ਹੋਰ ਹਾਂਜੀ ਹਾਂਜੀ ਤੇ ਵੇਚਣਾ ਆਪਾਂ ਨੂੰ ਸਾਰਾ ਕੁਝ ਪੈਂਦਾ, ਠੀਕ ਹੈ ਜੀ।
ਹਾਂ,
ਉਸ ਤੋਂ ਬਾਅਦ ਬਈ ਆਈਟਮ ਹੋਰ ਵੀ ਬਹੁਤ ਸਾਰੀਆਂ ਆ ਜਾਂਦੀਆਂ, ਪੋਲੇ ਵਿੱਚ ਆ ਜਾਂਦਾ ਆਪਣੇ ਕੋਲ, ਇਹ ਵੀ ਬਾਰਾਂ ਸੌ ਰੁਪਏ।
ਹੂੰ,
ਜਿਹੜੇ ਚ ਮੈਂ ਤੁਹਾਨੂੰ ਲੋਅਰ ਦਿਖਾਇਆ ਸੀ ਇੰਪੋਰਟਡ ਕੱਪੜੇ ਦੇ ਵਿੱਚ, ਉਸ ਦੇ ਵਿੱਚ ਬਾਰਾਂ ਸੌ ਰੁਪਏ ਦਾ ਪੂਰਾ ਟਰੈਕ ਸੂਟ।
ਹਾਂਜੀ ਹਾਂਜੀ। ਇਹ ਵੀ ਆਪਣਾ ਤਿਆਰ ਕਰਿਆ ਹੋਇਆ ਨਾ?
ਇਹ ਵੀ ਆਪਣੇ ਆਪ ਦੀ ਆਈਟਮਾਂ ਸਾਰੀਆਂ ਆਪਣੀ ਆਪ ਦੀਆਂ, ਇਹ ਨਹੀਂ ਹੈਗਾ ਕੋਈ ਪੰਜ ਪੀਸ ਲਿਆ ਕੇ ਚੱਕ ਕੇ ਵੀਡੀਓ ਪਾਤੀ ਤੇ ਜਾਂ ਗੰਦ ਪਾਉਣ ਵਾਲਾ ਰੇਟ।
ਇਹ ਇਹ ਵੀ ਬਾਰਾਂ ਸੌ ਦਾ ਜੀ।
ਇਹ ਵੀ ਬਾਰਾਂ ਸੌ ਦਾ ਜੀ, ਦੋਨੇ ਚੀਜ਼ਾਂ ਮਿਲਣਗੀਆਂ। ਲੋਅਰ ਤੇ ਹੁੱਡੀ ਵਾਲਾ ਲੈ ਲਿਓ ਬਈ, ਕਾਲਰ ਵਾਲਾ ਲੈ ਲਿਓ, ਜਿਹੜਾ ਮਰਜ਼ੀ ਲੈ ਲਿਓ। ਹੁੱਡੀ ਵਾਲਾ ਵੀ ਦੋ ਮਿੰਟ ਵੀਡੀਓ ਬਣਾਓ। ਆਹ ਦੇਖੋ, ਆਹ ਚੱਕ ਕੇ ਦੇਖੋ ਜੀ।
ਇੱਕ ਮਿੰਟ, ਦੋ ਸੌ ਗਿਆ। ਇੱਕ ਮਿੰਟ, ਹਾਂਜੀ ਬਾਈ ਜੀ।
ਆਹ ਇੱਕ ਦੇਖੋ ਜੀ, ਇਸ ਤਰ੍ਹਾਂ ਦੀ ਆਈਟਮ ਕਈ ਬੰਦੇ ਕਹਿੰਦੇ ਸਿੰਪਲ ਤਿਆਰ ਕਰਨਾ, ਘੱਟ ਲੋਗੋ ਹੋਵੇ, ਹੁੱਡੀ ਆ, ਹੁੱਡੀ ਦੇ ਨਾਲ ਲੋਅਰ ਬਈ।
ਹਾਂਜੀ।
ਵਜਨ ਇਹਦਾ ਵੀ ਤੁਹਾਨੂੰ ਮੈਂ ਚੈੱਕ ਕਰਾਉਂਗਾ, ਠੀਕ ਹੈ ਜੀ। ਕੰਡਾ ਅਸੀਂ ਵੀਡੀਓ 'ਚ ਇੱਕ ਦੋ ਵਾਰ ਦਿਖਾਉਣ ਦੀ ਕੋਸ਼ਿਸ਼ ਕੀਤੀ, ਵਜਨ ਵੀ ਕੰਡੇ ਨਾਲ ਉਹ ਕੀ ਹੁੰਦਾ, ਕੈਮਰੇ ਦੇ ਵਿੱਚ ਐ ਜੇ ਕਰਨ ਲੱਗ ਜਾਂਦਾ ਕੰਡਾ, ਵਜਨ ਨਹੀਂ ਹੁੰਦਾ।
ਹੂੰ ਹਾਂਜੀ ਹਾਂਜੀ।
ਤੇ ਆਹ ਲਓ ਜੀ, ਚੈੱਕ ਕਰੋ। ਤੇ ਸਿੰਪਲ ਹੁੱਡੀ ਦੇ ਵਿੱਚ ਪੂਰੀ ਘੈਂਟ ਗੱਲਬਾਤ, ਪੂਰਾ ਹੈਵੀ, ਬਾਰਾਂ ਸੌ ਰੁਪਏ ਦਾ। ਤੇ ਬੋਰਾ ਆ ਗਿਆ ਉਹਦੇ ਮੇਰੇ ਕੋਲ ਸੈੱਟ ਜਾਂ ਨਵਾਂ ਲੈ ਜਿਓ, ਠੀਕ ਹੈ ਜੀ।
ਲਓ ਬਾਈ, ਬਹੁਤ ਘੈਂਟ ਆ।
ਹਾਂ, ਰੋਲੇ ਵਾਲੇ ਆਪਾਂ ਬੰਦੇ ਨਹੀਂ ਹੈਗੇ, ਗਾਰੰਟੀ ਉਦੋਂ ਹੀ ਦੇਵਾਂਗੇ ਜਦੋਂ ਜਿਹੜੀ ਚੀਜ਼ ਦੀ ਗਾਰੰਟੀ ਆਉਂਦੀ ਆ, ਠੀਕ ਹੈ ਜੀ।
ਆਹ ਦੇਖੋ,
ਗਾਰੰਟੀ ਉਹਦੀ ਦੇਵਾਂਗੇ ਜਿਹੜੀ ਚੀਜ਼ ਦੀ ਬਈ ਆਉਂਦੀ ਆਗੀ, ਠੀਕ ਆ। ਕੱਪੜੇ ਦੀ ਸਾਨੂੰ ਬੁਰ ਦੀ ਗਾਰੰਟੀ ਆਈ ਆ ਤਾਂ ਬੁਰ ਦੀ ਗਾਰੰਟੀ ਤੁਹਾਨੂੰ ਦੇਤੀ, ਹਨਾ। ਉਸ ਤੋਂ ਬਾਅਦ ਬਈ ਆਈਟਮ ਦਾ ਹੋਰ ਵੀ ਘੱਟ ਮਿਲ ਜੂਗੀ ਇਸ ਦੇ ਵਿੱਚ। ਟਰੈਕ ਸੂਟ, ਜਦੋਂ ਇਹ ਟਰੈਕ ਸੂਟ ਲੈਣਾ, ਦੇਖੋ ਸਸਤਾ ਆਹ ਟਰੈਕ ਸੂਟ ਆਪਣੇ ਕੋਲੇ ਪੰਜ ਸੌ ਰੁਪਏ ਦੇ ਵਿੱਚ ਰੈਡੀ ਆ। ਅੰਦਰ ਇਹਦੇ ਚੈੱਕ ਕਰਾਓ ਬਾਈ, ਫਰ ਲੱਗੀ ਹੋਈ ਆ, ਫਰ ਲੱਗੀ ਹੋਈ ਆ, ਲੋਅਰ ਨਾਲ ਆ, ਪਰ ਇਹਦੇ ਲਿਮਟਿਡ ਜੇ ਪੀਸ ਹੀ ਨੇ ਸਾਡੇ ਕੋਲੇ।
ਪਰ ਲੱਗੀ।
ਕਈ ਵਾਰੀ ਵੀਰ ਆਉਂਦੇ ਨੇ ਕਿ ਦੂਰੋਂ ਜਾਂ ਹੋਰ ਹਨਾ, ਕਿ ਸਾਈਜ਼ ਰੰਗ ਭਾਲਣ, ਇਸ ਤਰ੍ਹਾਂ ਨਹੀਂ ਹੋਊਗਾ। ਸਾਡੇ ਕੋਲੇ ਹੋਰ ਇੱਕ ਆਈਟਮ ਪ੍ਰੀਮੀਅਮ ਤਿਆਰ ਕਰੀ ਹੋਈ ਐ ਇਸੇ ਜੀ, ਉਹ ਸੱਤ ਸੌ ਰੁਪਏ ਦੀ ਰੇਂਜ ਦੀ ਆ ਇਹਦੇ 'ਚ ਹੀ।
ਠੀਕ ਹੈ ਬਾਈ,
ਹੁਣ ਆਏ ਆ ਵੀਡੀਓ 'ਚ ਟਾਈਮ ਘੱਟ ਆ, ਤੁਹਾਨੂੰ ਹੋਰ ਆਈਟਮਾਂ ਦਿਖਾਉਣੇ ਆ, ਪਰ ਸਾਡੇ ਕੋਲੇ ਪਹੁੰਚ ਜਿਓ ਵਿਸ਼ਵਾਸ ਕਰਕੇ। ਤੇ ਆਈਟਮ ਸਾਡੇ ਕੋਲ ਜਿਹੜਾ ਬੰਦਾ ਆ ਗਿਆ ਖਾਲੀ ਹੱਥ ਨਹੀਂ ਮੁੜਦਾ, ਠੀਕ ਹੈ ਜੀ। ਤੇ ਆ ਜਾਓ, ਤੁਹਾਨੂੰ ਆਈਟਮ ਹੁਣ ਜੀਨ ਦੀ ਦਿਖਾਵਾਂ, ਆ ਜਾਓ।
ਆ ਜਾ ਬਾਈ।
ਤੇ ਬਈ ਜੀਨ ਦਾ ਨਾ ਲੋਕ ਵੀਡੀਓ ਪਾਉਂਦੇ ਨੇ ਕਿ ਵੀਡੀਓ ਪਾ ਕੇ ਬੁਲਾ ਲਿਆ, ਕਿ ਉਦੋਂ ਬਾਅਦ ਆਈਟਮ ਨਹੀਂ ਦਿੰਦੇ। ਆਪਾਂ ਤੁਹਾਨੂੰ ਆਈਟਮ ਦਿਖਾਉਣੇ ਆ, ਆਈਟਮ ਚੈੱਕ ਕਰੋ ਜੀ। ਪੱਫ ਪ੍ਰਿੰਟ, ਇਹਦੇ ਵੀ ਪੱਫ ਪ੍ਰਿੰਟ, ਜਿਹੜੀ ਚੀਜ਼ ਚੱਲਦੀ ਆ ਬਾਜ਼ਾਰ ਦੇ ਵਿੱਚ ਆ ਦੇਖੋ, ਠੀਕ ਹੈ ਜੀ। ਰੇਟ ਕਿੰਨਾ ਰਹੂ ਸਰ? ਪੰਜ ਸੌ ਰੁਪਇਆ।
ਲਓ ਬਾਈ, ਪੰਜ ਸੌ ਰੁਪਏ ਦੇ ਵਿੱਚ ਆ ਜੀਨ ਆ, ਦੇਖੋ।
ਪੂਰੇ ਟੌਪ ਟੌਪ ਦੇ ਆਰਟੀਕਲ ਦੇਵਾਂਗੇ ਇਹਦੇ ਚ। ਇਹਦੇ ਚ ਬੂਟ ਕੱਟ ਲੈ ਲਿਓ, ਸਟ੍ਰੇਟ ਲੈ ਲਿਓ, ਸਿਰਫ ਚਾਰ ਸੌ ਨੜਿਨਵੇਂ ਰੁਪਏ, ਪੰਜ ਸੌ। ਦੇਖੋ ਜੀ ਕਿੰਨੀ ਘੈਂਟ ਆਹ ਹੋਇਆ ਹੋਇਆ ਹੈਗਾ, ਪ੍ਰਿੰਟ ਹੋਇਆ ਹੋਇਆ, ਬਹੁਤ ਸੋਹਣੇ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸੋਹਣੇ ਆਰਟੀਕਲ ਮਿਲ ਜਾਣਗੇ ਤੁਹਾਨੂੰ। ਆ ਲਓ ਜੀ, ਹੋਰ ਚੈੱਕ ਕਰਾ ਲਓ
ਵੱਡੀ ਗੱਲ ਇਹ ਹੈ ਬਾਈ, ਬਾਈ ਕੋਲੇ ਸਟਾਕ ਵੀ ਬਹੁਤ ਆ ਤੇ ਕੁਆਲਿਟੀ ਵੀ ਪੂਰੀ ਵਧੀਆ।
ਬਾਈ। ਆਪਾਂ ਸਾਫ ਸੁਥਰਾ ਜਿਹਾ ਕੰਮ ਕਰਦੇ ਹਾਂ।
ਹਾਂ,
ਬੂਟ ਕੱਟ ਆ ਗਈ ਜੀ, ਚੈੱਕ ਕਰੋ, ਆ ਚੈੱਕ ਕਰੋ।
ਆਹ ਦੇਖੋ,
ਬੂਟ ਕੱਟ ਪਹਿਲ ਦੇ ਆਧਾਰ ਤੇ ਵਿਕਦੀ ਆ। ਤੇ ਬੈਕ ਪ੍ਰਿੰਟ ਆ ਚੈੱਕ ਕਰੋ ਜੀ, ਫਰੰਟ ਪ੍ਰਿੰਟ ਬਿਸਕਰ ਵੱਜੇ ਹੋਏ ਹੈਗੇ।
ਇਹ ਵੀ ਪੰਜ ਸੌ ਦੀ ਹੈ ਬਾਈ।
ਪੂਰੀ ਪੰਜ ਸੌ ਦੀ ਆ ਬਾਈ। ਡੱਬ ਪੈ ਗਏ ਉਹਦੀ ਵੀ ਗਾਰੰਟੀ ਆ। ਡੱਬ ਪੈ ਗਏ ਪਹਿਲੇ ਦੂਜੇ ਤੂੰ ਧੂਆਂ ਚ ਤੁਹਾਡਾ ਤਾਂ ਵੀ ਵਾਪਸੀ ਆ। ਚੈੱਕ ਕਰੋ ਜੀ, ਅੱਜ ਤੇ ਇੱਕ ਸਿੰਗਲ ਪੀਸ ਵੀ ਵਾਪਸ ਨਹੀਂ ਆ। ਦੇਖੋ ਬਹੁਤ ਚੈੱਕ ਕਰਾਓ ਨੇੜੇ ਲਿਆ ਕੇ ਬਾਈ।
ਆ ਜਾ।
ਆ ਦੇਖੋ ਜੇਬ ਦੇ ਉੱਤੇ ਕਿੰਨੀ ਸੋਹਣੀ ਕਢਾਈ ਹੋਈ ਆ। ਤੇਰਾਂ ਸੌ ਚੌਦਾਂ ਸੌ ਰੁਪਏ ਤੋਂ ਘੱਟ ਕੋਈ ਮੰਗ ਲੇ, ਗਾਰੰਟੀ ਆ।
ਸਿਰਫ ਪੰਜ ਸੌ ਰੁਪਏ ਦੀ ਬਾਈ, ਬਹੁਤ ਘੈਂਟ ਚੀਜ਼ ਆ।
ਸਿਰਫ ਪੰਜ ਸੌ ਦੀ ਆ। ਤੇ ਜੇ ਕੋਈ ਆਏ ਆ ਵੀਰ ਕਹਿੰਦਾ ਕਿ ਮੈਂ ਕੰਫਰਟੇਬਲ ਜੀ ਪਾਉਣੀ ਆ, ਤਾਂ ਨਹੀਂ ਘੱਟ ਪਾਉਂਦੇ, ਇਹ ਵੀ ਮਿਲ ਜਾਣੀ ਆ ਆਪਣੇ ਕੋਲੇ, ਠੀਕ ਹੈ ਜੀ। ਕੰਫਰਟੇਬਲ ਆ, ਲਾਈਕਰਾ, ਇਹਨੂੰ ਖਿੱਚ ਕੇ ਦੇਖੋ ਜੀ, ਲਾਈਕਰਾ ਕੱਪੜਾ ਗਾ, ਠੀਕ ਹੈ ਜੀ, ਲਾਈਕਰਾ ਗਾ, ਕੰਫਰਟੇਬਲ ਆ।
ਹੂੰ
ਆਹ ਦੇਖੋ ਇਸ ਤਰ੍ਹਾਂ ਦੀਆਂ ਕਢਾਈਆਂ ਮਿਲਣਗੀਆਂ ਆਪਣੇ ਕੋਲੇ ਹੈਵੀ ਹੈਵੀ, ਸਿਰਫ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਆਹ ਕਟਿੰਗ ਪਾਉਣੇ ਆ, ਕਟਿੰਗ ਦਾ ਨਾ ਉਹੀ ਬਾਰਾਂ ਤੇਰਾਂ ਸੌ ਮੰਗ ਲੈਂਦੇ ਨੇ।
ਆਹ ਦੇਖੋ ਬਾਈ।
ਆਹ ਦੇਖੋ ਕਟਿੰਗ ਸਿਰਫ ਚਾਰ ਸੌ ਨੜਿਨਵੇਂ ਰੁਪਏ, ਠੀਕ ਹੈ ਜੀ।
ਹਾਂਜੀ ਹਾਂਜੀ।
ਐਟਮਾਂ ਬਹੁਤ ਆਪਣੇ ਕੋਲ ਚਾਰ ਸੌ ਨੜਿਨਵੇਂ ਚ। ਚੈੱਕ ਕਰੋ ਜੀ, ਬਿਆਲੀ ਬਿਆਲੀ ਤਰਤਾਲੀ ਤਰਤਾਲੀ ਲੈਂਥਾਂ ਹੀ ਮਿਲਣਗੀਆਂ, ਚਾਲੀ ਚਾਲੀ ਲੈਂਥਾਂ ਹੀ ਮਿਲਣਗੀਆਂ।
ਲਓ ਬਾਈ, ਡਿਜ਼ਾਈਨ ਵੀ ਬਹੁਤ ਆ ਤੇ ਰੰਗ ਵੀ ਬਹੁਤ ਆ।
ਲਓ ਜੀ ਚੈੱਕ ਕਰੋ। ਇਹ ਬਈ ਅੱਜ ਕੱਲ੍ਹ ਮੁੰਡੇ ਪਹਿਲ ਦੇ ਆਧਾਰ ਤੇ ਪਸੰਦ ਕਰਦੇ ਆ, ਹੋ ਸਕਦਾ ਸਿਆਣੇ ਬੰਦੇ ਨੂੰ ਨਾ ਪਸੰਦ ਆਉਣਾ, ਪਰ ਮੁੰਡੇ ਪਹਿਲਾਂ ਦੇ ਆਧਾਰ ਤੇ ਪਸੰਦ ਕਰਦੇ ਆ। ਸਾਡੀ ਪਹਿਲਾਂ ਵਿਕਦੀ ਆ, ਕਟਿੰਗ ਫਟਿੰਗ ਹੋਈ, ਡਿਜ਼ਾਈਨ ਹੋਏ, ਇਹ ਪਹਿਲਾਂ ਵਿਕਦੀ ਆ, ਠੀਕ ਹੈ ਜੀ। ਆਈਟਮਾਂ ਬਹੁਤ ਸਾਰੀਆਂ ਬਾਈ, ਵੀਡੀਓ ਬਣਾਉਣ ਲੱਗ ਗਏ ਆਪਾਂ ਬਹੁਤ ਲੰਮੀ ਬਣੂਗੀ ਵੀਡੀਓ ਤੇ, ਪਰ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਬਾਈਆਂ ਦੀ ਵੀਡੀਓ। ਜੇ ਤੁਸੀਂ ਦੇਖ ਕੇ ਆਉਂਗੇ, ਫੋਲੋ ਕਰਕੇ ਆਉਂਗੇ ਬਾਈਆਂ ਨੂੰ, ਸਬਸਕ੍ਰਾਈਬ ਕਰਕੇ ਆਉਂਗੇ, ਤਾਂ ਤੁਹਾਨੂੰ ਦੋ ਹਜ਼ਾਰ ਤੇ ਇੱਕ ਗਿਫਟ ਪੱਕਾ ਦੇਵਾਂਗੇ, ਪਰ ਬਾਈਆਂ ਦਾ ਪੇਜ ਤੁਹਾਨੂੰ ਫੋਲੋ ਹੋਵੇ, ਠੀਕ ਹੈ ਜੀ।
ਤੇ ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਆਈਟਮਾਂ ਬਾਈ। ਬਾਕੀ ਰੇਂਜ ਆਪਣੇ ਕੋਲ ਬਹੁਤ ਲੱਗੀ ਹੋਈ ਆ, ਠੀਕ ਹੈ ਜੀ। ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਵੀ ਰੈਂਕ ਫੁੱਲ ਭਰੇ ਹੋਏ ਨੇ। ਇਹ ਨਹੀਂ ਹੈਗਾ ਦਸ ਪੀਸ ਪਾਤੇ ਵੀਡੀਓ ਤੇ ਸਟਾਕ ਦਿਖਾਤਾ ਨਾ, ਇਸ ਤਰ੍ਹਾਂ ਨਹੀਂ ਕਰਦੇ। ਉਸ ਤੋਂ ਬਾਅਦ ਬਾਈ ਆਹ ਆਈਟਮਾਂ ਦੀ ਨਾ ਫੁੱਲ ਡਿਮਾਂਡ ਹੈਗੀ। ਤੇ ਜੈਕਟ, ਇਹਦਾ ਵਜਨ ਦੇਖੋ ਚੱਕ ਕੇ, ਸੌ ਗ੍ਰਾਮ ਵਜਨ ਆ।
ਹਾਂਜੀ।
ਕਿਉਂ? ਕਿਉਂਕਿ ਇਹਦੇ 'ਚ ਹਾਈ ਕੁਆਲਿਟੀ ਫਾਈਬਰ ਪਾਇਆ ਹੋਇਆ ਹੈਗਾ। ਜੇ ਮੰਨ ਲਓ ਇਹ 'ਚ ਲੋਕੜ ਪਾਇਆ ਹੋਵੇ, ਇਹਦਾ ਵਜਨ ਦੋ ਕਿਲੋ ਹੋ ਜਾਊਗਾ। ਤੇ ਹਾਈ ਕੁਆਲਿਟੀ ਪਾਇਆ ਹੋਇਆ, ਬਾਰਾਂ ਸੌ ਤੇਰਾਂ ਸੌ ਰੁਪਏ ਦੀ ਆਮ ਵਿਕਦੀ ਹੈ। ਜਦੋਂ ਅਸੀਂ ਪਹਿਲਾਂ ਅਸੀਂ ਵੇਚੀ ਆ ਬਾਈ ਹਜ਼ਾਰ ਹਜ਼ਾਰ ਰੁਪਏ ਦੀ, ਜਦੋਂ ਅਸੀਂ ਬਾਹਰੋਂ ਲੈਂਦੇ ਸੀ ਮਾਲ। ਹੁਣ ਅਸੀਂ ਆਪਦਾ ਤਿਆਰ ਕਰਾਉਣੇ ਆ, ਸਿਰਫ ਇਹ ਪਊਗੀ ਆਪਾਂ ਨੂੰ ਛੇ ਸੌ ਨੜਿਨਵੇਂ ਰੁਪਏ ਦੀ, ਸਿਰਫ ਛੇ ਸੌ ਨੜਿਨਵੇਂ ਰੁਪਏ।
ਕਿਸ ਟਾਈਮ?
ਜਿੰਨਾ ਵੀ ਹੋਲਸੇਲ ਦਾ ਮਾਰਜਨ ਸੀ ਉਹ ਸਾਰਾ ਕੱਢਤਾ, ਰੰਗ ਸਾਰੇ ਮਿਲ ਜਾਣਗੇ। ਇਹ 'ਚ ਦੋ ਤਿੰਨ ਆਰਟੀਕਲ ਮਿਲ ਜਾਂਦੇ ਆਪਣੇ ਕੋਲੇ, ਹਰ ਵਕਤ ਹੀ ਮਿਲ ਜਾਂਦੇ, ਠੀਕ ਹੈ ਜੀ। ਕ੍ਰਸ਼ ਕੱਪੜਾ ਵੀ ਮਿਲੂ, ਇਹ ਵੀ ਮਿਲੂਗਾ। ਤੇ ਐਟਮਾਂ ਕਈ ਬੰਦੇ ਹੁਣ ਲਾਈਟ weight ਨੂੰ ਜੇ ਹਲਕੀ ਆ ਤਾਂ ਉਹਨੂੰ ਕਮਜ਼ੋਰ ਸਮਝਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ 'ਚ ਜਿੰਨੀ ਇਹ ਹਲਕੀ ਹੋਊਗੀ, ਉਨੀ ਹੀ ਜ਼ਿਆਦਾ ਜਾਣੀ ਕਿ ਮਹਿੰਗੀ ਹੁੰਦੀ ਜਾਊਗੀ। ਉਵੇਂ ਜਿਵੇਂ ਰਜਾਈਆਂ ਵਾਂਗੂ ਕੰਪਨੀ ਦੀਆਂ ਰਜਾਈਆਂ ਹੁੰਦੀਆਂ, ਉਹ ਹਲਕੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਬਾਈ ਬਰਗਰ ਬਰਬਰੀ ਦੀ ਜੈਕਟ ਆਪਣੇ ਕੋਲੇ ਸਿੱਧੂ ਮੂਸੇਵਾਲੇ ਬਾਈ ਪਾਉਂਦਾ ਹੁੰਦਾ ਸੀ, ਤੇ ਇਹ ਹਰ ਵਕਤ ਹੀ ਆਪਣੇ ਕੋਲੇ ਸਟਾਕ 'ਚ ਅਵੇਲੇਬਲ ਹੁੰਦੀ ਆ ਲਗਭਗ, ਤੇ ਸਿਰਫ ਚਾਰ ਸੌ ਨੜਿਨਵੇਂ ਰੁਪਏ ਦੀ ਆ, ਠੀਕ ਹੈ ਜੀ। ਸਾਈਜ਼ ਇਹਦੇ 'ਚ ਹੁਣ ਵੱਡੇ ਪਏ ਹੈਗੇ, ਇੱਕ ਅੱਧੇ ਦਿਨ 'ਚ ਫੇਰ ਰਿਪੀਟ ਹੋ ਜਾਣਗੇ। ਪੰਜ ਤੋਂ ਛੇ ਰੰਗ ਮਿਲਣਗੇ ਇਹਦੇ 'ਚ, ਸਿਰਫ ਚਾਰ ਸੌ ਨੜਿਨਵੇਂ ਰੁਪਏ 'ਚ। ਸਾਰਾ ਸਿਆਲ ਇਹੀ ਰੇਟ ਵੇਚਾਂਗੇ ਬਾਈ ਤੁਹਾਡੇ ਨਾਲ, ਇਹ ਵੀ ਵਾਅਦਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਥ੍ਰੀ ਐਕਸਲ ਫੋਰ ਐਕਸਲ ਵਾਲਿਆਂ ਵਾਸਤੇ ਵੀ ਬਾਈ ਇੰਤਜ਼ਾਮ ਕੀਤਾ ਹੋਇਆਗਾ, ਚੈੱਕ ਕਰ ਲਓ। ਆਹ ਥ੍ਰੀ ਐਕਸਲ ਫੋਰ ਐਕਸਲ ਵਾਲਿਆਂ ਵਾਸਤੇ ਆ, ਜਿਹੜੇ ਕਹਿੰਦੇ ਵੱਡੇ ਵੀਰ ਆਉਂਦੇ ਨੇ, ਪਰ ਜਦੋਂ ਵੀਡੀਓ 'ਚ ਰੇਟ ਇੱਕ ਦੇਤਾ, ਇਹਨਾਂ ਵਾਸਤੇ ਵੀ ਰੇਟ ਇੱਕ ਆ। ਐਮ ਤੋਂ ਲੈ ਕੇ ਫਾਈਵ ਐਕਸਲ ਤੱਕ ਇੱਕੋ ਹੀ ਰੇਟ ਆ ਬਾਈ, ਸਿਰਫ ਛੇ ਸੌ ਨੜਿਨਵੇਂ ਰੁਪਏ, ਇੱਕੋ ਹੀ ਰੇਟ ਆ।
ਕੋਈ ਰੇਟ ਹੈ ਜੀ?
ਤੇ ਆਹ ਦੇਖੋ ਆਈਟਮਾਂ, ਬੁਰ ਦੀ ਫੁੱਲ ਗਾਰੰਟੀ ਆ। ਐਮ ਵਾਲੇ ਨੂੰ ਵੀ ਬੁਰ ਦੀ ਫੁੱਲ ਗਾਰੰਟੀ ਆ, ਥ੍ਰੀ ਐਕਸਲ ਫੋਰ ਐਕਸਲ ਵਾਲੇ ਨੂੰ ਵੀ ਬੁਰ ਦੀ ਫੁੱਲ ਗਾਰੰਟੀ ਆ, ਠੀਕ ਹੈ। ਸਾਡੇ ਲਿਮਟਿਡ ਮਾਰਜਨ ਨੇ, ਤਾਂ ਕਰਕੇ ਅਸੀਂ ਰੇਟ ਘੱਟ ਵੱਧ ਨਹੀਂ ਕਰਦੇ ਵੀਰੇ, ਤੇ ਲਿਮਟਿਡ ਜੇ ਮਾਰਜਨ ਤੇ ਕੰਮ ਕਰਦੇ ਆ। ਇਹ ਥ੍ਰੀ ਐਕਸਲ ਫੋਰ ਐਕਸਲ ਆ ਜੀ, ਵੱਡੇ ਸਾਈਜ਼, ਹਜ਼ਾਰ ਰੁਪਏ ਦੀ ਰੇਂਜ ਲੱਗੀ ਹੋਈ ਹੈ।
ਆਈ ਆ ਲੱਗਿਆ ਜਿਹੜੇ ਮੂਹਰੇ
ਤੇ ਹਾਂਜੀ, ਇਹ ਇੰਪੋਰਟਡ ਕੱਪੜੇ ਦੇ ਵਿੱਚ ਆ ਗਏ, ਇਹ ਵੀ ਤੁਹਾਨੂੰ ਦਿਖਾ ਦਿੰਦਾ ਜੀ। ਤੇ ਹਾਂਜੀ, ਇਹ ਵੀ ਹਜ਼ਾਰ ਰੁਪਏ ਜੀ।
ਇੱਥੇ ਆਈ ਸਾਹਮਣੇ
ਆ ਲਓ ਜੀ, ਉੱਥੇ ਰੱਖ ਕੇ ਦਿਖਾਉਣੇ ਆਪਾਂ। ਇਹ ਨਾ ਇੰਪੋਰਟਡ ਕੱਪੜੇ 'ਚ ਆ ਜਾਂਦਾ ਗਾ। ਆ ਲਓ ਜੀ, ਇਹ ਚੀਜ਼ ਦਾ ਵੀ ਬਹੁਤ ਰੌਲਾ ਪਿਆ ਪਿਆ ਰੇਟਾਂ ਦਾ, ਚੈੱਕ ਕਰਾ ਦਿਓ ਜੀ।
ਦੇਖ ਜੀ, ਘੈਂਟ
ਤੇ ਸ ਇਹ ਨੌ ਸੌ ਨੜਿਨਵੇਂ ਰੁਪਏ ਦਾ ਜੀ।
ਬਹੁਤ ਨਾ ਅੱਛਾ, ਵੀਡੀਓ ਚ ਅਪਲੋਡ ਕਰ ਰਹੇ ਆ।
ਹਾਂਜੀ, ਨੌ ਸੌ ਨੜਿਨਵੇਂ ਰੁਪਏ ਦਾ। ਤੇ ਹਾਂਜੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹੋਰ ਦੇਖ ਲਓ।
ਕੋਈ ਨਾ, ਕਰੋ ਜੀ, ਕਰੋ ਕਰੋ।
ਤੇ ਇੰਪੋਰਟਡ ਕੱਪੜੇ ਦੇ ਵਿੱਚ ਆ, ਬ੍ਰਾਂਡ ਕੁੰਡੇ ਨਾਲ ਦੇ ਹੈਗੇ, ਠੀਕ ਹੈ ਜੀ। ਜਿੱਪਾਂ ਜੁੱਪਾਂ ਪੂਰੀਆਂ ਜ਼ਬਰਦਸਤ ਲੱਗੀਆਂ ਹੋਈਆਂ। ਮੰਨ ਲਓ ਜਿੰਨਾ ਕੁ ਸਸਤਾ ਵਿਕਦਾ, ਉਦੋਂ ਚਾਰ ਗੁਣਾ ਵਿਕ ਰਿਹਾ ਜੀ ਅੱਜ ਦੀ ਘੜੀ ਇਹ। ਸਾਨੂੰ ਡੇਲੀ ਇੱਕ ਬੋਰਾ ਨਵਾਂ ਲਾਉਣਾ ਪੈ ਰਿਹਾ ਇਹਦਾ। ਤੇ ਇਹਦੇ ਚ ਕਲਰ ਪੰਜ ਤੋਂ ਛੇ ਹਰ ਵਕਤ ਹੀ ਅਵੇਲੇਬਲ ਮਿਲ ਜਾਣਗੇ। ਹਾਈ ਕਲਾਸ ਫਾਈਬਰ ਲੱਗੀ ਹੋਈ ਆ, ਪੂਰਾ ਟ੍ਰੈਂਡਿੰਗ ਜਾਈ, ਦੇਖੋ ਚਮਕਾ ਮਾਰਦਾ ਨਾ।
ਇਹ ਪੂਰਾ ਟ੍ਰੈਂਡਿੰਗ ਚੱਲ ਰਿਹਾ ਨਾ ਬਈ।
ਤੇ ਇਹ ਲੈ ਲਓ, ਲੈ ਲਓ, ਲੰਘ। ਤੇ ਸਿਰਫ ਇਹ ਨੌ ਸੌ ਨੜਿਨਵੇਂ ਰੁਪਏ ਦਾ ਆਪਣੇ ਕੋਲੇ ਰੇਟ ਆ ਬਈ। ਤੇ ਜੇ ਰੇਟ ਦੀ ਵੀ ਫੁੱਲ ਜ਼ਿੰਮੇਵਾਰੀ ਹੈ, ਇਹਦੀ ਫੋਟੋ ਖਿੱਚ ਕੇ ਲੈ ਜੇ ਜਾਂ ਬੰਦਾ ਹੱਥ ਲਾ ਕੇ ਲੈ ਜੇ, ਐਂ ਸੇਮ ਬਰਾਬਰ ਜਾ ਕੇ ਫੀਲ ਕਰ ਲਵੇ ਬਾਜ਼ਾਰ 'ਚ, ਤਾਂ ਉਹਦੀ ਫੁੱਲ ਜ਼ਿੰਮੇਵਾਰੀ ਹੋਊਗੀ ਰੇਟ ਦੀ, ਠੀਕ ਹੈ ਜੀ। ਸਿਰਫ ਨੌ ਸੌ ਨੜਿਨਵੇਂ।
ਆਹ ਕਲਰ ਦਿਖਾ ਦੇ, ਇਹਦੇ ਚ ਕਾਫੀ ਕਲਰ ਪਏ ਆ।
ਕਲਰ ਬਥੇਰੇ ਆ ਜੀ ਇਹਦੇ 'ਚ, ਕਲਰਾਂ ਦੀ ਕੋਈ ਦਿੱਕਤ ਨਹੀਂ ਹੈਗੀ। ਇੱਕ ਇਹਦੇ 'ਚ ਆਪਣੇ ਕੋਲੇ ਹੋਰ ਆਈਟਮ ਆ ਗਈ, ਤੁਹਾਨੂੰ ਹੋਰ ਆਈਟਮ ਦਿਖਾਉਣਾ ਗਾ। ਤੇ ਇਹਦੇ ਚੋਂ ਆ ਦੇਖੋ, ਆਹ ਆਈਟਮ ਹੈਗੀ, ਠੀਕ ਹੈ ਜੀ। ਇਹਦੇ 'ਚ ਨਾ ਕਾਫੀ ਤਰ੍ਹਾਂ ਦੀ ਆਈਟਮ ਆਉਂਦੀ ਆ। ਇਹਦੇ 'ਚ ਦੋ ਢਾਈ ਸੌ ਤੋਂ ਆਈਟਮ ਸਟਾਰਟ ਹੋ ਜਾਂਦੀ ਹੈਗੀ। ਮੈਂ ਤੁਹਾਨੂੰ ਦਿਖਾਉਣਾ ਹੁਣ ਇਹਦਾ ਕੀ ਆ ਸਿਸਟਮ।
ਇਹ ਬਾਈ ਮੈਨੂੰ ਲੱਗਦਾ ਉਹ ਚੀਜ਼ ਆ ਇਹ
ਤੇ ਇਹਨੂੰ ਪੁੱਠੀ ਕਰਿਓ, ਹਾਂ ਉਧਰੋਂ ਕਰਿਓ, ਦੂਜੀ ਦੂਜੀ ਹਾਂ ਦੂਜਾ ਪਾਸਾ ਕਰ ਲਓ ਢੂਹੀ ਵਾਲਾ, ਤੇ ਇਧਰੋਂ ਫਸ ਗਈ।
ਹਨਾ, ਇਹਦੇ 'ਚ ਪਾਣੀ ਨਹੀਂ ਵੜਦਾ ਨਾ। ਆ ਲਓ ਜੀ, ਆਹ ਚੈੱਕ ਕਰੋ ਬਾਈ।
ਤੇ
ਲਓ,
ਇਹਦੇ 'ਚ ਨਾ ਦੋ ਢਾਈ ਸੌ ਤੋਂ ਆਈਟਮ ਸਟਾਰਟ ਹੋ ਜਾਂਦੀ ਆ, ਪਰ ਆਪਾਂ ਵੇਚਦੇ ਨਹੀਂ ਕਿਉਂਕਿ ਆਪਣੇ ਕੋਲ ਗਾਹਕ ਵੀ ਚੰਗਾ ਤੇ ਕੁਆਲਿਟੀ ਵੀ ਚੰਗੀ ਦਿੰਦੇ ਆ ਉਹਨਾਂ ਨੂੰ, ਨਾ ਹੀ ਉਹਨਾਂ ਦੇ ਮਾੜੀ ਚੀਜ਼ ਪਸੰਦ ਆਵੇ, ਠੀਕ ਹੈ ਜੀ। ਤਾਂ ਕਰਕੇ ਆ ਦੇਖੋ ਭੱਜਿਆ ਫਿਰਦਾ ਨਾ, ਇਸ ਤਰ੍ਹਾਂ ਦਾ ਦੇਖੋ।
ਪਾਣੀ ਬਿਲਕੁਲ ਨਹੀਂ ਗਿਆ।
ਆ ਲਓ, ਬਹੁਤ ਸਾਰੇ ਵੀਰਾਂ ਦਾ ਸਵਾਲ ਹੁੰਦਾ ਕਿ ਇਹਨੂੰ ਧੋਣੀ ਕਿਵੇਂ ਹੈਗੀ, ਉਹ ਤੁਸੀਂ ਆਪ ਦੇਖਿਓ।
ਕਿਉਂਕਿ ਤਰੇਲ ਤਰੂਲ ਪੈਂਦੀ ਆ ਨਾ ਇਹਦੀ।
ਛੇ ਸੌ ਨੜਿਨਵੇਂ ਰੁਪਏ ਦੀ ਡਬਲ ਐਕਸਲ ਤੇ ਇੱਕ ਸਾਈਜ਼ ਮਿਲੂ ਐਮ ਤੋਂ ਡਬਲ ਐਕਸਲ, ਠੀਕ ਹੈ ਜੀ। ਰੰਗ ਪੰਜ ਤੋਂ ਛੇ ਹਰ ਵਕਤ ਅਵੇਲੇਬਲ ਮਿਲ ਜਾਣਗੇ। ਇਹ ਐਮ ਸਾਈਜ਼ ਹੈ ਜੀ, ਠੀਕ ਹੈ ਜੀ। ਤੇ ਦੋ ਡਿਜ਼ਾਈਨ ਮਿਲਣਗੇ ਇਹਦੇ 'ਚ, ਇੱਕ ਆਹ ਫਰਜਾ ਲੱਗਿਆ ਹੋਊਗਾ, ਇੱਕ 'ਚ ਲੱਗਿਆ ਨਹੀਂ ਹੋਣਾ। ਸਾਫ ਸੁਥਰਾ ਜਿਹਾ ਕੰਮ ਕਰਦੇ ਆ ਜੀ। ਉਸ ਤੋਂ ਬਾਅਦ ਆਈਟਮਾਂ ਬਹੁਤ ਸਾਰੀਆਂ ਮਿਲ ਜਾਣਗੀਆਂ ਜੀ। ਆਹ ਲਓ, ਹੁਣ ਬਾਈ ਦੀ ਵੀਡੀਓ ਬਣਾਉਣ ਲੱਗ ਗਏ, ਲੰਬੀ ਹੋ ਜਾਣੀ ਆ। ਆਹ ਲਓ ਚੈੱਕ ਕਰੋ ਕਿੰਨੀ ਪ੍ਰੀਮੀਅਮ ਆਈਟਮ ਹੈ, ਦੇਖੋ ਹੈ ਚੱਕ ਕੇ ਦੇਖੋ ਜੀ, ਇਹਦਾ ਕਿਲੋ ਡੇਢ ਕਿਲੋ ਵਜਨ ਹੈ ਕਿ ਨਹੀਂ। ਤੇ ਆਹ ਦੇਖੋ, ਇਸ ਤਰ੍ਹਾਂ ਦੀਆਂ ਆਈਟਮਾਂ ਤੁਹਾਨੂੰ ਦੇਣੀਆਂ ਨੇ ਜਿਹੜੀਆਂ ਕਿ ਵਿਆਹ ਸ਼ਾਦੀਆਂ ਦੇ ਵਿੱਚ ਵੀ ਪਾਈਆਂ ਜਾ ਸਕਣ। ਇਹ ਨਹੀਂ ਹੈਗਾ ਸਾਡੇ ਤੋਂ ਕੱਪੜੇ ਲੈ ਕੇ ਤੇ ਜਾ ਕੇ ਘਰੇ ਛੱਡਤੇ, ਮੁੜ ਕੇ ਕੰਮ ਨਾ ਆਉਣਾ।
ਇਹਦਾ ਕੀ ਰੇਟ ਆ ਬਾਈ?
ਸਿਰਫ ਛੇ ਸੌ ਨੜਿਨਵੇਂ, ਹਾਂ ਗੋਲ ਗਲਾ ਪੰਜ ਸੌ ਨੜਿਨਵੇਂ, ਠੀਕ ਹੈ ਜੀ।
ਛੇ ਸੌ ਨੜਿਨਵੇਂ।
ਪੂਰੀਆਂ ਹੈਵੀ ਹੈਵੀ ਆਈਟਮਾਂ ਦੇਣੀਆਂ ਇਹਦੇ 'ਚ। ਤੇ ਆਹ ਲਓ ਜੀ ਚੈੱਕ ਕਰੋ ਬਈ, ਇਹ ਆਰਟੀਕਲ ਨਾ ਬਦਲਦੇ ਰਹਿੰਦੇ ਨੇ, ਆ ਮੰਨ ਲਓ ਡੇਲੀ ਵਾਂਗੂ ਬਦਲਦੇ ਆ। ਜਿਵੇਂ ਮੈਂ ਕਿਸੇ ਆਰਟੀਕਲ ਦੀ ਵੀਡੀਓ ਪਾ ਦਿੰਦਾ, ਸੁਬਾਹ ਆਉਂਦਾ ਸ਼ਾਮ ਤੱਕ ਫੇਰ ਨਿਬੜ ਜਾਂਦਾ ਗਾ। ਤੇ ਆਹ ਦੇਖ ਲਓ ਜੀ ਭੀੜ ਤੁਸੀਂ ਚੈੱਕ ਕਰਾ ਦਿਓ ਅੰਦਰ, ਆਪਣੇ ਕੋਲੇ ਕਸਟਮਰ ਦੀ ਭੀੜ ਚੈੱਕ ਕਰਾ ਦਿਓ ਜੀ ਅੰਦਰ। ਤੇ ਇਸ ਤਰ੍ਹਾਂ ਸਟਾਕ ਨਾਲ ਦੀ ਨਾਲ ਨਿਬੜਦਾ ਰਹਿੰਦਾ, ਠੀਕ ਹੈ ਜੀ। ਇਹ ਵੀ ਦੇਖੋ ਕਿੰਨਾ ਹੈਵੀ ਆ, ਕਿੰਨਾ ਮੁਲਾਇਮ ਹੈਗਾ। ਤੇ ਅੱਜ ਦਿਨ ਵੀ ਸੋਮਵਾਰ ਹੈ ਜੀ, ਤਾਂ ਕਰਕੇ ਥੋੜੀ ਭੀੜ ਘੱਟ ਆ, ਨਹੀਂ ਤਾਂ ਹੋ ਸਕਦਾ ਜੇ ਤੁਸੀਂ ਬਹੁਤ ਜ਼ਿਆਦਾ ਹੁੰਦੀ ਹੈ ਜੀ, ਹੋ ਸਕਦਾ ਜੇ ਤੁਸੀਂ ਕਿਤੇ ਸੰਡੇ ਨੂੰ ਆਉਂਦੇ ਤਾਂ ਮੈਂ ਵੀਡੀਓ ਨਾ ਬਣਾ ਸਕਦਾ, ਕਿਉਂਕਿ ਸੰਡੇ ਨੂੰ ਇੰਨੀ ਜ਼ਿਆਦਾ ਭੀੜ ਹੁੰਦੀ ਹੈ, ਸੰਡੇ ਸੈਚਰਡੇ ਤਾਂ ਇੰਨੀ ਜ਼ਿਆਦਾ ਭੀੜ ਹੁੰਦੀ ਆ। ਸੋਮਵਾਰ ਨੂੰ ਥੋੜ੍ਹਾ ਜਿਹਾ ਹੁੰਦਾ ਕੰਮ ਧੰਦੇ ਲੱਗ ਜਾਂਦੇ ਨੇ ਬੰਦੇ, ਹਨਾ। ਤੇ ਇਸ ਤਰ੍ਹਾਂ ਗੋਲ ਗਲੇ ਦੇ ਵਿੱਚ ਵੀ ਸਾਡੇ ਕੋਲ ਸਿੰਪਲ ਜਿਹਾ ਫੰਡਾ ਚੈੱਕ ਕਰਾ ਦਿਓ, ਉੱਪਰ ਲਿਖਿਆ ਹੋਇਆ ਐਮ, ਐਮ ਵਾਲੇ ਤੇ ਐਮ ਲਿਖਿਆ ਹੋਇਆ, ਐਲ ਵਾਲੇ ਤੇ ਐਲ ਲਿਖਿਆ ਹੋਇਆ। ਤੁਸੀਂ ਆਓ ਦੇਖੋ, ਪਾ ਕੇ ਦੇਖੋ, ਤੇ ਪਸੰਦ ਆ ਗਈ ਜਿਹੜੀ ਲੈ ਜਾਓ, ਨਹੀਂ ਪਸੰਦ ਆਈ ਟੰਗ ਜਾਓ, ਠੀਕ ਹੈ ਨਾ ਜੀ। ਤੇ ਬਾਈ ਸਿੰਪਲ ਜਿਹਾ ਕੰਮ ਆ, ਸਾਫ ਸੁਥਰਾ ਜਿਹਾ ਕੰਮ ਕਰਦੇ ਆ, ਬਾਰਗੇਨਿੰਗ ਆਪਾਂ ਕਰਦੇ ਨਹੀਂ, ਘੱਟ ਵੱਧ ਕਰਦੇ ਨਹੀਂ, ਠੀਕ ਹੈ ਜੀ। ਤੇ ਬਾਕੀ ਬਾਈ ਦਾ ਪੇਜ ਫੋਲੋ ਕਰਕੇ ਆਇਓ, ਤੇ ਗਿਫਟ ਤੁਹਾਨੂੰ ਦੋ ਹਜ਼ਾਰ ਤੇ ਪਲੱਸ ਦੇਣੇ ਦੇਣੇ, ਠੀਕ ਹੈ ਬਾਈ ਜੀ।
ਸੋ ਬਾਈ ਦੀ ਅਸੀਂ ਵੀਡੀਓ ਵੇਖਦੇ ਰਹਿੰਦੇ ਸੀ ਤੇ ਅੱਜ ਵੀਡੀਓ ਅਸੀਂ ਬਣਾਉਣ ਆਏ ਆ, ਤੇ ਜਿਸ ਤਰ੍ਹਾਂ ਦਾ ਆਪਾਂ ਵੀਡੀਓ 'ਚ ਵੇਖਦੇ ਆ ਉਸ ਤਰ੍ਹਾਂ ਦਾ ਹੀ ਬਹੁਤ ਘੈਂਟ ਬਾਈ ਕੋਲੇ ਡਿਜ਼ਾਈਨਿੰਗ ਵੀ ਬਹੁਤ ਆ ਤੇ ਕਲਰ ਵੀ ਬਹੁਤ ਨੇ ਤੇ ਰੇਟ ਵੀ ਬਿਲਕੁਲ ਵਾਜਬ ਆ। ਤੇ ਬਾਈ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਆਪਣਾ ਬਾਈ ਬਰਨਾਲਾ ਰੋਡ ਤੇ ਨਾ ਸਮਾਰਟ ਬਾਜ਼ਾਰ ਬਣਿਆ ਹੋਇਆ ਹੈਗਾ। ਬਰਨਾਲਾ ਰੋਡ ਤੇ ਇੱਕ ਮਾਰਕੀਟ ਹੈਗੀ, ਬਾਂਸਲ ਹਸਪੀਟਲ ਦੇ ਬਿਲਕੁਲ ਸਾਹਮਣੇ ਰਿਲਾਇੰਸ ਸਮਾਰਟ ਬਾਜ਼ਾਰ ਉਸ ਮਾਰਕੀਟ ਦੇ ਵਿੱਚ ਆ। ਉਹ ਮੇਨ ਨਿਸ਼ਾਨੀ ਹੈ, ਜਿਹਨੂੰ ਮਰਜ਼ੀ ਪੁੱਛ ਕੇ ਆ ਜਿਓ, ਰਿਲਾਇੰਸ ਸਮਾਰਟ ਬਾਜ਼ਾਰ, ਠੀਕ ਹੈ ਜੀ। ਬਾਂਸਲ ਹਸਪੀਟਲ ਦੇ ਸਾਹਮਣੇ, ਜਾਂ ਲੋਕੇਸ਼ਨ ਲਾ ਲਿਓ ਗੂਗਲ ਤੇ, ਰਿਲਾਇੰਸ ਸਮਾਰਟ ਬਾਜ਼ਾਰ ਦੀ ਲਾ ਲਿਓ, ਜੇ ਟ੍ਰੈਂਡੀ ਦੀ ਵੀ ਨਹੀਂ ਲੱਭਦੀ ਤੁਹਾਨੂੰ ਤਾਂ।
ਠੀਕ ਹੈ ਜੀ।
ਬਰਨਾਲਾ ਰੋਡ ਤੇ ਮਾਰਕੀਟ ਬਣੀ ਹੋਈ ਹੈ, ਖੁੱਲੀ ਡੁੱਲੀ ਪਾਰਕਿੰਗ, ਉਹ ਕੋਈ ਦਿੱਕਤ ਨਹੀਂ, ਚਾਹੇ ਸੌ ਮੋਟਰਸਾਈਕਲ ਇੱਕ ਵਾਰ ਖੜ ਜੇ, ਆ ਜਾਓ ਜੀ ਫਟਾਫਟ। ਟ੍ਰੈਂਡੀ ਆਊਟਲੈਟ, ਟ੍ਰੈਂਡੀ ਆਊਟਲੈਟ ਰਾਮਪੁਰਾ ਫੁੱਲ, ਜਾਣਦੇ ਹੀ ਬੱਚੇ ਬੱਚੇ ਆਪਾਂ ਨੂੰ।
ਦੁਕਾਨ ਦਾ ਨਾਮ ਜੀ? ਟ੍ਰੈਂਡੀ ਆਊਟਲੈਟ ਰਾਮਪੁਰਾ।
ਧੰਨਵਾਦ ਜੀ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।